ਸਵਾਗਤ ਹੈ ਤੁਹਾਡਾ ਸਾਡੇ YouTube channel ਉੱਪਰ। ਅੱਜ ਅਯੋਧਿਆ ਵਿੱਚ ਰਾਮ ਮੰਦਰ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਪਿੰਡ ਕਣਕਵਾਲ ਭੰਗੂਆਂ ਦੇ ਵਿੱਚ ਸ਼੍ਰੀ ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ ਕਮੇਟੀ ਵੱਲੋਂ ਅਤੇ ਪਿੰਡ ਦੇ ਸਹਿਯੋਗ ਨਾਲ ram mandir ਦੀ ਸਥਾਪਨਾ ਦਿਵਸ ਦੇ ਸੰਬੰਧ ਵਿੱਚ ਸਮਾਗਮ ਕੀਤੇ ਜਾ ਰਹੇ ਹਨ ਅਤੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਆਜੋ ਸਾਰੇ ਦ੍ਰਿਸ਼ ਦੇਖੋ ਜੀ। ਮਾਤਾ ਨੈਣਾ ਦੇਵੀ ਮੰਦਿਰ ਕਣਕਵਾਲ ਭੰਗੂਆਂ ਦੇ ਦਰਸ਼ਨ ਕਰੋ ਜੀ, ਜਿੱਥੇ ਕਿ Ayodhya ram mandir ਸਥਾਪਨਾ ਦਿਵਸ ਦੇ ਸੰਬੰਧ ਵਿੱਚ ਸਮਾਗਮ ਕੀਤੇ ਜਾ ਰਹੇ ਹਨ ਤੇ ਲੰਗਰ ਵਰਤਾਇਆ ਜਾ ਰਿਹਾ ਹੈ। ਲੈ ਸੰਜੀਵ ਕੁਮਾਰ ਜੀ ਲੰਗਰ ਸੇਵਾ ਕਰ ਰਹੇ ਨੇ, ਵਰਤਪਾਲ ਜੀ। ਸਾਡੇ ਪੰਡਿਤ ਨਿਰਮਲ ਸ਼ਾਸਤਰੀ ਜੀ ਇਹ ਵੀ ਇੱਥੇ ਸੇਵਾ ਕਰਦੇ ਨੇ।
ਕੀ ਹਾਲ ਹੈ?
ਵਧੀਆ ਜੀ।
ਇੱਕ ਕੰਮ ਕਰੇਗਾ ਮੇਰਾ?
ਮੰਦਰ ਕਮੇਟੀ ਡਾਕਟਰ ਰਾਮ ਕੁਮਾਰ ਜੀ, ਬਲਵੰਤ ਕੌਰ ਬਿੰਦੂ ਜੀ ਤੇ ਪੰਡਿਤ ਨਿਰਮਲ ਸ਼ਾਸਤਰੀ ਜੀ ਬਹੁਤ ਵਧੀਆ ਸੇਵਾ ਕਰਦੇ ਨੇ ਇੱਥੇ। ਬਹੁਤ ਸੋਹਣਾ ਪ੍ਰਬੰਧ ਚੱਲਦਾ ਮੰਦਰ ਦਾ। ਮਾਈਆਂ ਭਾਜੀ ਸੇਵਾ ਕਰਦੀਆਂ ਹੋਈਆਂ। ਮਾਤਾ ਜੀ ਮੰਦਰ ਦੇ ਦਰਸ਼ਨ ਕਰੋ ਜੀ। ਦੇਖੋ ਜੀ, ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਇੱਥੇ। ਸ਼ਿਵਲਿੰਗ ਦੇ ਦਰਸ਼ਨ ਕਰੋ ਜੀ।
ਹਾਂਜੀ, ਅੱਜ ਅਸੀਂ ਪਹੁੰਚੇ ਜੀ ਪਿੰਡ ਕਣਕਵਾਲ ਭੰਗੂਆ, ਜਿੱਥੇ ਮਾਤਾ ਨੈਣੀ ਦੇ ਮੰਦਿਰ ਵਿੱਚ Ayodhya ram mandir ਸਥਾਪਨਾ ਦਿਵਸ ਦੇ ਸੰਬੰਧ ਵਿੱਚ ਸਮਾਗਮ ਕੀਤੇ ਜਾ ਰਹੇ ਹਨ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ ਅਤੇ ਸਾਡੇ ਚੈਨਲ RGK TV ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਲਾਈਕ, ਕਮੈਂਟ, ਸ਼ੇਅਰ ਕਰਿਓ। ਧੰਨਵਾਦ।